ਅੱਜ ਦੀ ਘਟਨਾ 28 ਮਾਰਚ 2018, ਮਲੇਰਕੋਟਲੇ ਦੇ ਨੇੜੇ ਪੈਂਦਾ ਪਿੰਡ ਅਹਾਨ ਖੇੜੀ। ਉੱਥੋਂ ਕਿਸੇ ਦੀ ਫੋਨ ਕਾਲ ਆਉਂਦੀ ਹੈ ਪੁਲਿਸ ਸਟੇਸ਼ਨ ਦੇ ਵਿੱਚ। ਕਿਹਾ ਜਾਂਦਾ ਵੀ ਇੱਥੇ ਇੱਕ ਬੋਰਾ ਪਿਆ ਹੈ ਤੇ ਬੋਰੇ ਦੇ ਵਿੱਚ ਇੱਕ ਲਾਸ਼ ਪਈ ਹੈ। ਪੁਲਿਸ ਪਾਰਟੀ ਫੌਰਨ ਮੌਕੇ ਤੇ ਪਹੁੰਚਦੀ ਹੈ। ਉੱਥੇ ਜਦੋਂ ਜਾ ਕੇ ਦੇਖਿਆ ਜਾਂਦਾ ਹੈ ਤਾਂ ਇੱਕ 28 ਤੋਂ 32 ਸਾਲ ਦੇ ਵਿਚਕਾਰ ਦਾ ਇੱਕ ਨੌਜਵਾਨ ਹੁੰਦਾ ਜਿਹਦੀ ਲਾਸ਼ ਹੁੰਦੀ ਹੈ। ਆਲੇ ਦੁਆਲੇ ਲੋਕਾਂ ਤੋਂ ਪੁੱਛਿਆ ਜਾਂਦਾ ਹੈ ਵੀ ਕੋਈ ਇਹਨੂੰ ਜਾਣਦਾ ਹੋਵੇ, ਪਰ ਉੱਥੇ ਕੋਈ ਵੀ ਐਸਾ ਸ਼ਖਸ ਨਹੀਂ ਮਿਲਦਾ ਜਿਹੜਾ ਉਹਨੂੰ ਜਾਣਦਾ ਹੋਵੇ। ਹੁਣ ਪੁਲਿਸ ਵਾਸਤੇ ਸਭ ਤੋਂ ਵੱਡੀ ਮੁਸੀਬਤ ਇਹੀ ਸੀ ਵੀ ਇਹ ਪਤਾ ਲੱਗ ਸਕੇ ਵੀ ਇਹ ਲਾਸ਼ ਹੈ ਕਿਹਦੀ ਹੈ, ਉਸ ਤੋਂ ਬਾਅਦ ਹੀ ਅੱਗੇ ਵਧਿਆ ਜਾ ਸਕਦਾ ਸੀ। ਲਾਸ਼ ਨੂੰ ਕਬਜ਼ੇ 'ਚ ਲਿਆ ਜਾਂਦਾ ਹੈ, ਕਬਜ਼ੇ 'ਚ ਲੈ ਕੇ ਉਹਨੂੰ ਮੋਰਚਰੀ 'ਚ ਰਖਵਾਇਆ ਜਾਂਦਾ ਹੈ। ਦੂਜੇ ਪਾਸੇ ਭਾਲ ਕੀਤੀ ਜਾਂਦੀ ਹੈ ਵੀ ਕਿਸੇ ਤਰੀਕੇ ਪਤਾ ਲੱਗ ਸਕੇ ਵੀ ਇਹ ਲਾਸ਼ ਹੈ ਕਿਹਦੀ ਹੈ। ਅਖੀਰ ਫਿਰ ਪੁਲਿਸ ਨੂੰ ਪਤਾ ਲੱਗਦਾ ਵੀ ਇੱਕ ਗੁੰਮਸ਼ੁਦਗੀ ਦੀ ਰਿਪੋਰਟ ਵੀ ਦਰਜ ਹੋਈ ਹੁੰਦੀ ਹੈ। ਪੁਲਿਸ ਜਦੋਂ ਪਤਾ ਕਰਦੀ ਹੈ, ਸਾਰਾ ਕੁਝ ਦੇਖਦੀ ਹੈ, ਫੋਟੋਆਂ ਵਗੈਰਾ ਚੈੱਕ ਕੀਤੀਆਂ ਜਾਂਦੀਆਂ ਤਾਂ ਪੁਲਿਸ ਨੂੰ ਪਤਾ ਲੱਗਦਾ ਵੀ ਜਿਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਹੋਈ ਹੈ, ਉਹਦੀ ਹੀ ਇਹ ਲਾਸ਼ ਹੈ। ਫਿਰ ਘਰਦਿਆਂ ਨੂੰ ਕੰਟੈਕਟ ਕੀਤਾ ਜਾਂਦਾ ਹੈ। ਉੱਥੇ ਮੌਕੇ ਤੇ ਜਦੋਂ ਜਾ ਕੇ ਘਰ ਵਾਲੇ ਦੇਖਦੇ ਨੇ ਤਾਂ ਉਹਨਾਂ ਦੇ ਮੁੰਡੇ ਜਸਵਿੰਦਰ ਸਿੰਘ ਦੀ ਇਹ ਲਾਸ਼ ਸੀ, ਜਿਹਦੀ ਉਮਰ 30 ਸਾਲ ਹੁੰਦੀ ਹੈ। ਘਰਦਿਆਂ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਹੈ। ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਇੱਥੇ ਸ਼ੁਰੂ ਹੁੰਦੀ ਹੈ। ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਪਤਾ ਲੱਗਦਾ ਵੀ ਕਿਸੇ ਚੀਜ਼ ਦੇ ਨਾਲ ਉਹਦਾ ਗਲ ਘੁੱਟਿਆ ਗਿਆ, ਉਸ ਤੋਂ ਬਾਅਦ ਉਹਦੀ ਮੌਤ ਹੋਈ ਹੈ ਦਮ ਘੁੱਟਣ ਦੇ ਨਾਲ। ਲਾਸ਼ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ, ਅੰਤਿਮ ਸੰਸਕਾਰ ਹੁੰਦਾ ਹੈ, ਪੁਲਿਸ ਇਨਵੈਸਟੀਗੇਸ਼ਨ ਹੁੰਦੀ ਹੈ, ਘਰਦਿਆਂ ਦੇ ਬਿਆਨ ਦਰਜ ਕੀਤੇ ਜਾਂਦੇ ਨੇ। ਤੇ ਹੁਣ ਪੁਲਿਸ ਨੂੰ ਇਹ ਪਤਾ ਲੱਗਦਾ ਦਿਹਾੜੀ ਦੱਪੇ ਵਾਲਾ ਬੰਦਾ ਹੈ, ਕਬੂਤਰਬਾਜੀ ਦਾ ਇਹਨੂੰ ਸ਼ੌਂਕ ਸੀ, ਕਬੂਤਰ ਰੱਖੇ ਹੋਏ ਸੀ। ਜਿਵੇਂ ਹੁਣ ਕਬੂਤਰਾਂ ਦੇ ਮੁਕਾਬਲੇ ਹੁੰਦੇ ਨੇ, ਉੱਥੇ ਜਾਂਦਾ ਸੀ ਇਹ, ਉੱਥੋਂ ਇਨਾਮ ਵੀ ਜਿੱਤਦਾ ਸੀ। ਪਰ ਇੱਕ ਆਮ ਜਿਹੇ ਬੰਦੇ ਦੇ ਨਾਲ ਕਿਸੇ ਦੀ ਇੰਨੀ ਦੁਸ਼ਮਣੀ ਵੀ ਉਹਨੂੰ ਇਸ ਤਰੀਕੇ ਨਾਲ ਮਾਰ ਕੇ ਤੇ ਬੋਰੀ ਦੇ ਵਿੱਚ ਪਾ ਕੇ ਇੱਥੇ ਸੁੱਟਿਆ ਹੋਵੇ। ਪੁਲਿਸ ਆਪਣੇ ਤੌਰ ਤਰੀਕੇ ਤੇ ਆਪਣੇ ਮੁਖਬਰ ਐਕਟਿਵ ਕਰਦੀ ਹੈ ਤੇ ਪਤਾ ਕੀਤਾ ਜਾਂਦਾ ਹੈ। ਦੂਜੇ ਪਾਸੇ ਜਿਹੜੇ ਘਰ ਦੇ ਸੀ, ਉਹ ਵੀ ਫਿਰ ਇੱਕ ਬਿਆਨ ਦਿੰਦੇ ਨੇ। ਉਹ ਬਿਆਨਾਂ ਦੇ ਆਧਾਰ ਤੇ ਤੇ ਪੁਲਿਸ ਕੋਲ ਜਿਹੜੇ ਮੁਖਬਰ ਆ ਕੇ ਜੋ ਕੁਝ ਦੱਸਦੇ ਨੇ, ਉਹਨਾਂ ਦੇ ਆਧਾਰ ਤੇ ਜਸਵਿੰਦਰ ਸਿੰਘ ਦੀ ਪਤਨੀ ਮਨਦੀਪ ਕੌਰ ਉਰਫ ਅਮਨ ਤੇ ਮੁਹੰਮਦ ਸ਼ਹਿਜ਼ਾਦ ਉਰਫ ਬਾਜ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਕੇ ਇਹਨਾਂ ਨੂੰ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ ਹੈ। ਇਹਨਾਂ ਤੋਂ ਪੁੱਛਗਿੱਛ ਹੁੰਦੀ ਹੈ ਤੇ ਪੁੱਛਗਿੱਛ ਦੇ ਵਿੱਚ ਇਹ ਕਹਿੰਦੇ ਨੇ ਵੀ ਸਾਡਾ ਇਹਦੇ ਵਿੱਚ ਕੋਈ ਹੱਥ ਨਹੀਂ। ਉਲਟਾ ਜਿਹੜੀ ਅਮਨ ਕੌਰ ਹੁੰਦੀ ਹੈ, ਰੋਂਦੀ ਹੈ ਵੀ ਮੇਰਾ ਜਿਹੜੇ ਬੱਚੇ ਨੇ ਉਹ ਅਨਾਥ ਹੋ ਗਏ, ਮੇਰਾ ਜਿਹੜਾ ਪਤੀ ਸੀ ਉਹ ਦੁਨੀਆ ਤੋਂ ਚਲਾ ਗਿਆ ਤੇ ਤੁਸੀਂ ਮੇਰੇ ਤੇ ਸ਼ੱਕ ਕਰਦੇ ਹੋ। ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਉਦੋਂ ਫਿਰ ਗੂੰਗੇ ਵੀ ਬੋਲਦੇ ਨੇ। ਫਿਰ ਇਹ ਦੋਨੋਂ ਜਣੇ ਵੀ ਬੋਲਣਾ ਸ਼ੁਰੂ ਕਰਦੇ ਨੇ। ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਅਮਰਗੜ੍ਹ ਦੇ ਰਹਿਣ ਵਾਲੇ ਬਹਾਦਰ ਸਿੰਘ ਪਰਿਵਾਰ ਦੇ ਵਿੱਚ ਸੀ, ਪਤਨੀ ਸੁਰਜੀਤ ਕੌਰ ਤੇ ਬੇਟਾ ਜਸਵਿੰਦਰ ਸਿੰਘ ਤੇ ਬਲਵਿੰਦਰ ਸਿੰਘ।
ਅਚਾਨਕ ਬਹਾਦਰ ਸਿੰਘ ਦੀ ਤਬੀਅਤ ਖਰਾਬ ਹੁੰਦੀ ਹੈ, ਮੰਜੇ ਤੇ ਪੈ ਜਾਂਦੇ ਨੇ ਉਹ ਤੇ 2003 ਦੇ ਆਸ-ਪਾਸ ਉਹਨਾਂ ਦੀ ਮੌਤ ਹੋ ਜਾਂਦੀ ਹੈ। ਜ਼ਮੀਨ ਜਾਇਦਾਦ ਹੈ ਨਹੀਂ ਸੀ, ਬਸ ਮਿਹਨਤ ਮਜ਼ਦੂਰੀ ਕਰਕੇ ਪੇਟ ਪਾਲਣ ਵਾਲਾ ਪਰਿਵਾਰ ਸੀ। ਬਹਾਦਰ ਸਿੰਘ ਦੀ ਮੌਤ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਸੁਰਜੀਤ ਕੌਰ ਤੇ ਆ ਜਾਂਦੀ ਹੈ। ਸੁਰਜੀਤ ਕੌਰ ਨੇ ਕਦੇ ਵੀ ਕੰਮ ਨਹੀਂ ਸੀ ਕੀਤਾ, ਪਰ ਹੁਣ ਬੱਚਿਆਂ ਦਾ ਢਿੱਡ ਭਰਨਾ ਸੀ ਤੇ ਸੁਰਜੀਤ ਕੌਰ ਆਪਣੇ ਮਨ ਮੁਤਾਬਕ ਕੋਈ ਕੰਮ ਦੇਖਦੀ ਹੈ। ਅਮਰਗੜ੍ਹ ਦੇ ਵਿੱਚ ਉਹਨੂੰ ਕੰਮ ਨਹੀਂ ਮਿਲਦਾ। ਫਿਰ ਉਹ ਚਾਂਗਲੀ ਪਿੰਡ ਆ ਜਾਂਦੀ ਹੈ ਮਲੇਰਕੋਟਲੇ ਦੇ ਕੋਲ। ਉੱਥੋਂ ਮਲੇਰਕੋਟਲੇ ਦੀ ਦਾਣਾ ਮੰਡੀ ਨੇੜੇ ਸੀ ਤੇ ਦਾਣਾ ਮੰਡੀ ਦੇ ਵਿੱਚ ਉਹਨੂੰ ਕੰਮ ਵੀ ਮਿਲ ਜਾਂਦਾ। ਇੱਥੇ ਆ ਕੇ ਕੰਮ ਕਰਨਾ ਸ਼ੁਰੂ ਕਰਦੀ ਹੈ ਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੀ ਹੈ। ਇੱਥੇ ਆ ਕੇ ਰਹਿਣਾ ਸ਼ੁਰੂ ਕਰਦੀ ਹੈ। ਹੁਣ ਮੰਡੀ ਦੇ ਵਿੱਚ ਕੰਮ ਕਰਦਿਆਂ ਉੱਥੇ ਇਹਦੀ ਦੋਸਤੀ ਹੁੰਦੀ ਹੈ ਬਾਜ਼ ਦੇ ਨਾਲ। ਬਾਜ਼ ਵੀ ਮੰਡੀ ਦੇ ਵਿੱਚ ਕੰਮ ਕਰਦਾ ਸੀ। ਇਹਨਾਂ ਦੀ ਉਮਰ ਦੇ ਵਿੱਚ ਬਹੁਤ ਜ਼ਿਆਦਾ ਫਰਕ ਸੀ। ਇੱਕ ਤਰੀਕੇ ਨਾਲ ਕਹਿ ਲਈਏ ਤਾਂ ਬਾਜ਼ ਦੀ ਜਿਹੜੀ ਉਮਰ ਸੀ, ਇਹਦੇ ਲੜਕਿਆਂ ਦੇ ਬਰਾਬਰ ਸੀ। ਇਹਨਾਂ ਦੀ ਦੋਸਤੀ ਬੜੀ ਡੂੰਘੀ ਚਲੀ ਜਾਂਦੀ ਹੈ, ਕਿਉਂਕਿ ਸੁਰਜੀਤ ਕੌਰ ਨੂੰ ਵੀ ਕਹਿ ਲਈਏ ਵੀ ਕਿਸੇ ਤਰੀਕੇ ਇੱਕ ਸਹਾਰੇ ਦੀ ਜ਼ਰੂਰਤ ਸੀ ਤੇ ਉਹ ਸਹਾਰਾ ਮਿਲਦਾ ਉਹਨੂੰ ਬਾਜ਼ ਦੇ ਰੂਪ ਦੇ ਵਿੱਚ। ਇਹਨਾਂ ਦੀ ਦੋਸਤੀ ਮੰਡੀ ਤੋਂ ਘਰ ਤੱਕ ਪਹੁੰਚ ਜਾਂਦੀ ਹੈ। ਜਸਵਿੰਦਰ ਇਹਦੇ ਘਰ ਆਉਣਾ ਜਾਣਾ ਸ਼ੁਰੂ ਕਰਦਾ ਤੇ ਅਕਸਰ ਇਹਦੇ ਹੀ ਘਰ ਰਹਿਣਾ ਸ਼ੁਰੂ ਕਰ ਦਿੰਦਾ। ਇਹ ਸਾਲ ਦਰ ਸਾਲ ਬੀਤਦੇ ਜਾਂਦੇ ਨੇ। ਹੁਣ ਇੱਕ ਬੰਦਾ ਆ ਕੇ ਬਿਨਾਂ ਕਿਸੇ ਕੰਮ ਤੋਂ ਉਹਦੇ ਘਰ ਰਹੇ ਤੇ ਸਾਰਾ ਦਿਨ ਉਹਦੇ ਨਾਲ ਰਹੇ, ਹਰ ਟਾਈਮ ਉਹਦੇ ਨਾਲ ਜਿੱਥੇ ਉਹ ਜਾਏ, ਤੇ ਆਲੇ ਦੁਆਲੇ ਮੁਹੱਲੇ ਦੇ ਵਿੱਚ ਗੱਲਾਂ ਵੀ ਹੁੰਦੀਆਂ ਨੇ। ਪਰ ਇਸ ਗੱਲ ਦਾ ਸੁਰਜੀਤ ਕੌਰ ਤੇ ਬਾਜ ਕਹਿ ਲਈਏ ਕੋਈ ਧਿਆਨ ਨਹੀਂ ਦਿੰਦੇ। ਉਹ ਆਪਣੇ ਕੰਮ ਦੇ ਵਿੱਚ ਮਸਤ ਰਹਿੰਦੇ ਨੇ, ਆਪਣਾ ਕੰਮ ਕਰਨਾ ਤੇ ਜੋ ਕੁਝ ਦੁਨੀਆ ਕਹਿੰਦੀ ਹੈ ਕਹੀ ਜਾਏ। ਦਿਨ ਅੱਗੇ ਲੰਘਣੇ ਸ਼ੁਰੂ ਹੋ ਜਾਂਦੇ ਨੇ। ਹੁਣ ਟਾਈਮ ਆ ਜਾਂਦਾ ਹੈ ਜਿਹੜਾ ਜਸਵਿੰਦਰ ਸਿੰਘ ਸੀ ਉਹਦੇ ਵਿਆਹ ਦਾ। ਉਮਰ ਵਿਆਹ ਦੀ ਹੁੰਦੀ ਹੈ, ਲੜਕੀ ਦੇਖੀ ਜਾਂਦੀ ਹੈ, ਅਮਨ ਕੌਰ ਦੇ ਨਾਲ ਰਿਸ਼ਤਾ ਤੈਅ ਹੁੰਦਾ ਹੈ। ਹੁਣ ਇੱਥੇ ਜਸਵਿੰਦਰ ਸਿੰਘ ਆਪਣੀ ਮਾਂ ਨੂੰ ਕਹਿੰਦਾ ਵੀ ਬਾਜ ਸਾਡੇ ਘਰ ਆਉਂਦਾ, ਸਾਡੀ ਬਹੁਤ ਬਦਨਾਮੀ ਹੁੰਦੀ ਹੈ, ਤੈਨੂੰ ਤੇ ਬਾਜ ਨੂੰ ਲੈ ਕੇ ਲੋਕ ਬੜੀਆਂ ਗੱਲਾਂ ਕਰਦੇ ਨੇ ਤੇ ਸਾਡਾ ਵੀ ਮਜ਼ਾਕ ਉਡਾਇਆ ਜਾਂਦਾ। ਹੁਣ ਮੇਰਾ ਵਿਆਹ ਹੋਣ ਵਾਲਾ, ਮੈਂ ਨਹੀਂ ਚਾਹੁੰਦਾ ਵੀ ਮੇਰਾ ਵਿਆਹ ਹੋਣ ਤੋਂ ਪਹਿਲਾਂ ਟੁੱਟ ਜੇ ਜਾਂ ਬਾਅਦ ਚ ਖਰਾਬ ਹੋਏ, ਵੀ ਬਾਜ ਸਾਡੇ ਘਰ ਨਹੀਂ ਆਉਣਾ ਚਾਹੀਦਾ, ਉਹਨੂੰ ਸਖਤ ਹਦਾਇਤ ਦੇ ਦੇ। ਹੁਣ ਜੇ ਮਾਂ ਸੀ ਜਿਹੜੀ ਸੁਰਜੀਤ ਕੌਰ, ਉਹ ਸਮਝ ਚੁੱਕੀ ਸੀ ਬੱਚੇ ਦੇ ਉਹਦਾ ਜਿਹੜਾ ਲੜਕੇ ਦੀ ਹੈ, ਜਿਸ ਤਰੀਕੇ ਨਾਲ ਉਹਨੇ ਕਿਹਾ ਸੀ, ਉਹ ਹਾਲਾਤ ਸਮਝਦੀ ਹੈ। ਪਰ ਇੱਥੇ ਸੁਰਜੀਤ ਕੌਰ ਕਹਿੰਦੀ ਹੈ ਵੀ ਮੈਂ ਉਹਦੇ ਨਾਲ ਸਾਰਾ ਦਿਨ ਉੱਥੇ ਕੰਮ ਕਰਨਾ, ਅਸੀਂ ਇਕੱਠੇ ਰਹਿਣਾ, ਵੀ ਫਿਰ ਜੇ ਮੈਂ ਰੋਕਿਆ ਤਾਂ ਮੈਨੂੰ ਵੀ ਦਿੱਕਤ ਆ ਸਕਦੀ ਹੈ, ਤੂੰ ਆਪ ਹੀ ਕਹਿ ਦੇ। ਜਸਵਿੰਦਰ ਸਿੰਘ ਫਿਰ ਬਾਜ ਨੂੰ ਕਹਿੰਦਾ ਵੀ ਹੁਣ ਤੂੰ ਸਾਡੇ ਘਰ ਨਾ ਆਇਆ ਕਰ, ਮੇਰਾ ਵਿਆਹ ਹੋਣ ਵਾਲਾ, ਮੈਂ ਨਹੀਂ ਚਾਹੁੰਦਾ ਵੀ ਗੈਰ ਬੰਦਾ ਕੋਈ ਸਾਡੇ ਘਰ ਆਵੇ ਤੇ ਅੱਜ ਤੋਂ ਬਾਅਦ ਮੈਨੂੰ ਤੂੰ ਸਾਡੇ ਘਰ ਨਹੀਂ ਦਿਖਣਾ ਚਾਹੀਦਾ।
ਬਾਜ ਇੱਥੇ ਮੰਨਦਾ ਠੀਕ ਹੈ, ਬਾਜ ਆਉਣਾ ਬੰਦ ਕਰ ਦਿੰਦਾ ਹੈ ਤੇ ਜਸਵਿੰਦਰ ਨਾਲ ਜਿਹੜੀ ਉਹਦੀ ਦੋਸਤੀ ਵਗੈਰਾ ਜੋ ਕੋਈ ਬੋਲਚਾਲ ਸੀ ਬਿਲਕੁਲ ਬੰਦ ਕਰ ਦਿੰਦਾ ਹੈ। ਜਸਵਿੰਦਰ ਨੂੰ ਇਹ ਸੀ ਵੀ ਕੋਈ ਵੀ ਬਹਾਨਾ ਨਾ ਰਹੇ ਇਹਦੇ ਘਰ ਆਉਣ ਦਾ। ਹੁਣ ਬਾਜ ਘਰ ਨਹੀਂ ਆਉਂਦਾ, ਜਸਵਿੰਦਰ ਸਿੰਘ ਦਾ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਸਾਰਾ ਕੁਝ ਠੀਕ ਹੁੰਦਾ। ਸਰਜੀਤ ਕੌਰ ਉਸੇ ਤਰੀਕੇ ਮੰਡੀ 'ਚ ਕੰਮ ਕਰਦੀ ਰਹਿੰਦੀ ਹੈ, ਉੱਥੇ ਉਹ ਬਾਜ ਨੂੰ ਮਿਲਦੀ ਰਹਿੰਦੀ ਹੈ। ਹਾਲਾਂਕਿ ਬਾਜ ਦਾ ਘਰ ਆਉਣਾ ਜਾਣਾ ਬੰਦ ਸੀ, ਪਰ ਮੰਡੀ 'ਚ ਇਹਨਾਂ ਦਾ ਮੇਲ ਮਿਲਾਪ ਚੱਲਦਾ ਰਹਿੰਦਾ। ਦੂਜੇ ਪਾਸੇ ਅਮਨ ਜਿਹੜੀ ਹੁੰਦੀ ਹੈ ਬਹੁਤ ਜ਼ਿਆਦਾ ਖੂਬਸੂਰਤ ਹੁੰਦੀ ਹੈ। ਜਸਵਿੰਦਰ ਸਿੰਘ ਵੀ ਆਪਣੇ ਵਿਆਹ ਤੋਂ ਬੜਾ ਖੁਸ਼ ਹੁੰਦਾ ਹੈ, ਖੂਬਸੂਰਤ ਪਤਨੀ ਮਿਲੀ ਸੀ ਉਹਨੂੰ। ਸਾਲ ਬੀਤਦੇ ਨੇ, 2 ਬੀਤਦੇ ਨੇ, 3 ਬੀਤਦੇ ਨੇ, ਕਰੀਬ 4 ਸਾਲ ਬੀਤ ਜਾਂਦੇ ਨੇ, ਪਰ ਜਿਹੜਾ ਜਸਵਿੰਦਰ ਸਿੰਘ ਤੇ ਅਮਨ ਕੌਰ ਦੇ ਘਰ ਬੱਚਾ ਨਹੀਂ ਹੁੰਦਾ, ਬੱਚੇ ਦੀ ਖੁਸ਼ੀ ਇਹਨਾਂ ਨੂੰ ਨਹੀਂ ਮਿਲਦੀ। ਘਰ ਦੀਆਂ ਜੋ ਵੀ ਗੱਲਾਂ ਸੀ, ਹੁਣ ਸਰਜੀਤ ਕੌਰ ਦੀ ਉਹਦੇ ਨਾਲ ਇੰਨੇ ਸਾਲਾਂ ਤੋਂ ਦੋਸਤੀ ਸੀ, ਸਾਰਾ ਕੁਝ ਬਾਜ ਨੂੰ ਦੱਸਦੀ ਸੀ ਇੱਕ ਇੱਕ ਗੱਲ। ਉਹ ਇਹ ਵੀ ਦੱਸਦੀ ਸੀ ਵੀ ਬੜੀ ਜਗ੍ਹਾ ਤੇ ਗਏ ਨੇ, ਨੱਕ ਮੱਥੇ ਰਗੜੇ ਨੇ, ਡਾਕਟਰ ਕੋਲ ਵੀ ਗਏ ਨੇ, ਪਰ ਇਹਨਾਂ ਦੇ ਘਰ ਔਲਾਦ ਨਹੀਂ ਹੋਈ। ਹੁਣ ਇਸ ਗੱਲ ਦਾ ਬਾਜ ਸਿੰਘ ਨੂੰ ਪਤਾ ਲੱਗਦਾ ਤਾਂ ਬਾਜ ਸਿੰਘ ਇੱਕ ਦਿਨ ਬਾਜ਼ਾਰ ਦੇ ਵਿੱਚ ਜਸਵਿੰਦਰ ਸਿੰਘ ਨੂੰ ਦੇਖਦਾ ਤੇ ਉਹਨੂੰ ਰੋਕਦਾ। ਜਸਵਿੰਦਰ ਸਿੰਘ ਨਾਲ ਗੱਲਬਾਤ ਹੁੰਦੀ ਹੈ। ਹੁਣ ਜਸਵਿੰਦਰ ਨੂੰ ਵੀ ਇਹ ਸੀ ਸਾਡੇ ਘਰ ਨਹੀਂ ਆਉਂਦਾ ਜਾਂਦਾ, ਨਾਰਮਲ ਗੱਲਬਾਤ ਹੁੰਦੀ ਹੈ ਤੇ ਬਾਜ ਉਹ ਨਾਲ ਗੱਲ ਕਰਦਾ ਵੀ ਤੁਹਾਡੇ ਘਰ ਔਲਾਦ ਨਹੀਂ ਹੋਈ, ਮਲੇਰਕੋਟਲੇ ਦੇ ਵਿੱਚ ਇੱਕ ਪੀਰ ਦੀ ਜਗ੍ਹਾ ਹੈ, ਉੱਥੇ ਤੁਸੀਂ ਜਾਓ, ਮਿੰਨਤਾਂ ਕਰੋ, ਉੱਥੋਂ ਮੰਗੋ, ਉੱਥੋਂ ਬੜਿਆਂ ਨੂੰ ਦਾਤਾਂ ਮਿਲੀਆਂ ਨੇ। ਜਸਵਿੰਦਰ ਦਾ ਕਹਿਣਾ ਸੀ ਬੜੀ ਜਗ੍ਹਾ ਗਏ ਆ, ਨੱਕ ਮੱਥੇ ਰਗੜੇ ਨੇ, ਕਿਤੋਂ ਵੀ ਸਾਨੂੰ ਇਹ ਖੁਸ਼ੀ ਪ੍ਰਾਪਤ ਨਹੀਂ ਹੋਈ। ਪਰ ਬਾਜ ਦਾ ਕਹਿਣਾ ਸੀ ਇੱਕ ਵਾਰੀ ਮੇਰੇ ਕਹੇ ਤੇ ਤੁਸੀਂ ਪੀਰ ਦੀ ਦਰਗਾਹ ਤੇ ਜਾਓ, ਉੱਥੇ ਬੜੇ ਲੋਕਾਂ ਨੂੰ ਖੁਸ਼ੀਆਂ ਮਿਲੀਆਂ ਨੇ। ਜਸਵਿੰਦਰ ਸਿੰਘ ਉਹਦਾ ਕੌਨਫੀਡੈਂਸ ਦੇਖ ਕੇ ਉਹਨੂੰ ਵੀ ਲੱਗਦਾ ਵੀ ਇੱਕ ਵਾਰੀ ਜਾਣਾ ਜ਼ਰੂਰ ਚਾਹੀਦਾ। ਚਲੋ ਉੱਥੋਂ ਹਾਈ ਹੈਲੋ ਹੋਣ ਤੋਂ ਬਾਅਦ ਜਸਵਿੰਦਰ ਸਿੰਘ ਆਪਣੇ ਘਰ ਆ ਜਾਂਦਾ। ਉਹ ਘਰ ਆ ਕੇ ਸਾਰਾ ਕੁਝ ਅਮਨ ਕੌਰ ਨੂੰ ਦੱਸਦਾ ਤੇ ਉਹ ਦੱਸਦਾ ਵੀ ਬਾਜ ਮਿਲਿਆ ਸੀ ਤੇ ਉਹਨੇ ਇਹ ਗੱਲ ਕਹੀ ਹੈ। ਹੁਣ ਅਮਨ ਕੌਰ ਕਹਿੰਦੀ ਹੈ ਵੀ ਆਪਾਂ ਇੰਨੀਆਂ ਜਗ੍ਹਾ ਤੇ ਜਾ ਕੇ ਆਏ ਹਾਂ, ਇੱਥੇ ਵੀ ਜਾ ਕੇ ਦੇਖ ਲੈਂਦੇ ਹਾਂ। ਤੇ ਅਮਨ ਨੇ ਵੀ ਬਾਜ ਦੇ ਬਾਰੇ ਬਹੁਤ ਕੁਝ ਸੁਣਿਆ ਹੋਇਆ ਸੀ, ਕਿਉਂਕਿ ਮੁਹੱਲੇ ਦੇ ਵਿੱਚ ਗੱਲਾਂ ਹੁੰਦੀਆਂ ਸੀ ਬਾਜ ਦੀਆਂ ਤੇ ਉਹਦੀ ਸੱਸ ਦੀਆਂ। ਉਹ ਬਹੁਤ ਕੁਝ ਉਹਨੇ ਸੁਣਿਆ ਸੀ ਤੇ ਬਾਜ ਉਹਨੇ ਦੇਖਿਆ ਨਹੀਂ ਸੀ, ਪਰ ਬਾਜ ਦੇ ਬਾਰੇ ਜਾਣਦੀ ਸੀ ਬਹੁਤ ਕੁਝ। ਫਿਰ ਉਹ ਕਹਿੰਦੀ ਹੈ ਵੀ ਠੀਕ ਆ, ਆਪਾਂ ਚੱਲਦੇ ਹਾਂ, ਪਰ ਆਪਾਂ ਨੂੰ ਇਹ ਤਾਂ ਪਤਾ ਹੀ ਨਹੀਂ ਵੀ ਉੱਥੇ ਜਾ ਕੇ ਕਿਵੇਂ ਮੰਨਤ ਮੰਗਣੀ ਹੈ, ਕੀ ਕੁਝ ਕਰਨਾ ਹੈ, ਇਹਦੇ ਬਾਰੇ ਜਾਣਕਾਰੀ ਨਹੀਂ। ਤੇ ਐਂ ਕਰੋ ਬਾਜ ਨੂੰ ਘਰ ਬੁਲਾ ਲਓ, ਆਪਾਂ ਉਹ ਤੋਂ ਪੁੱਛ ਲੈਂਦੇ ਹਾਂ। ਜਸਵਿੰਦਰ ਨੂੰ ਵੀ ਇਹ ਗੱਲ ਠੀਕ ਲੱਗਦੀ ਹੈ। ਜਸਵਿੰਦਰ ਬਾਜ ਨੂੰ ਆਪਣੇ ਘਰ ਬੁਲਾਉਂਦਾ। ਹੁਣ ਸੱਪ ਉਹਨੇ ਆਪਣੇ ਘਰ ਬੁਲਾ ਲਿਆ ਸੀ ਤੇ ਸੱਪ ਕਦੇ ਵੀ ਡੰਗ ਮਾਰਨੋਂ ਨਹੀਂ ਜਾਂਦਾ। ਬਾਜ ਘਰ ਆਉਂਦਾ, ਘਰ ਆ ਕੇ ਇਹਨਾਂ ਨੂੰ ਸਾਰਾ ਕੁਝ ਸਮਝਾਇਆ ਜਾਂਦਾ, ਪਰ ਬਾਜ ਜਿਵੇਂ ਹੀ ਅਮਨ ਕੌਰ ਨੂੰ ਦੇਖਦਾ, ਅਮਨ ਬਹੁਤ ਖੂਬਸੂਰਤ ਹੁੰਦੀ, ਉਹਦੇ ਵੱਲ ਅਟਰੈਕਟ ਹੁੰਦਾ। ਕੁਛ ਨਾ ਕੁਛ ਅਮਨ ਦੇ ਮਨ ਚ ਮੰਨ ਲਈਏ ਜਾਂ ਅਮਨ ਨੇ ਆਪਣੀ ਸੱਸ ਤੇ ਬਾਜ ਦੇ ਕਿੱਸੇ ਸੁਣੇ ਸੀ, ਉਸ ਤਰੀਕੇ ਮੰਨ ਲਈਏ ਅਮਨ ਵੀ ਇੱਕ ਵਾਰੀ ਉਹਦੇ ਵੱਲ ਅਟਰੈਕਟ ਹੁੰਦੀ ਹੈ।
ਉੱਥੇ ਬੈਠਦੇ ਨੇ, ਗੱਲਬਾਤ ਕਰਦੇ ਨੇ, ਸਾਰਾ ਕੁਝ ਸਮਝਾਇਆ ਜਾਂਦਾ ਹੈ। ਅਮਨ ਆਪਣੇ ਪਤੀ ਨੂੰ ਕਹਿੰਦੀ ਹੈ ਵੀ ਕੁਝ ਖਾਣ ਵਾਸਤੇ ਫੜ ਲਿਆ। ਹੁਣ ਜਸਵਿੰਦਰ ਨੂੰ ਪਤਾ ਸੀ ਵੀ ਇਹ ਲੱਸੀ ਪੀਂਦਾ, ਘਰ ਦੇ ਵਿੱਚ ਲੱਸੀ ਵੀ ਨਹੀਂ ਸੀ ਉਸ ਸਮੇਂ ਤੇ ਦਹੀਂ ਵੀ ਨਹੀਂ ਸੀ। ਉਹ ਦਹੀਂ ਲੈਣ ਬਾਜ਼ਾਰ ਚਲਾ ਜਾਂਦਾ ਤੇ ਪਿੱਛੇ ਬਾਜ ਤੇ ਅਮਨ ਘਰ ਦੇ ਵਿੱਚ ਇਕੱਲੇ ਰਹਿ ਜਾਂਦੇ ਨੇ। ਹੁਣ ਇੱਥੇ ਬਾਜ ਕਹਿੰਦਾ ਵੀ ਭਾਬੀ, ਤੈਨੂੰ ਪਤਾ ਜੇ ਮੰਨਤ ਪੂਰੀ ਹੋ ਜੇ ਤਾਂ ਰਸਤਾ ਦਿਖਾਉਣ ਵਾਲੇ ਦੀ ਵੀ ਮੁਰਾਦ ਪੂਰੀ ਕੀਤੀ ਜਾਂਦੀ ਹੈ। ਉਹ ਕਹਿੰਦੀ ਮੈਂ ਸਮਝੀ ਨਹੀਂ, ਵੀ ਮੈਨੂੰ ਇੰਨਾ ਪਤਾ ਵੀ ਮੰਨਤ ਪੂਰੀ ਹੋਣ ਤੋਂ ਬਾਅਦ ਸ਼ੁਕਰੀਆ ਵੀ ਅਦਾ ਕਰਨ ਜਾਣਾ ਪੈਂਦਾ ਉੱਥੇ। ਉਹ ਕਹਿੰਦਾ ਉੱਥੇ ਤਾਂ ਜਾਣਾ ਹੀ ਪੈਂਦਾ, ਪਰ ਜਿਹੜਾ ਰਸਤਾ ਦਿਖਾਏ, ਰਸਤਾ ਮੈਂ ਦਿਖਾਇਆ, ਜੇ ਤੁਹਾਡੀ ਮੁਰਾਦ ਪੂਰੀ ਹੁੰਦੀ ਹੈ ਤਾਂ ਤੈਨੂੰ ਮੇਰੀ ਮੁਰਾਦ ਵੀ ਪੂਰੀ ਕਰਨੀ ਪਏਗੀ। ਉਹ ਕਹਿੰਦੀ ਵੀ ਦੱਸ ਤੇਰੀ ਕੀ ਮੁਰਾਦ ਹੈ? ਉਹ ਕਹਿੰਦਾ ਪਹਿਲਾਂ ਤੈਨੂੰ ਪੁੱਤ ਦੀ ਖੁਸ਼ੀ ਮਿਲ ਜੇ, ਤੇਰੇ ਘਰ ਕੋਈ ਬੱਚਾ ਹੋ ਜੇ, ਉਦੋਂ ਬਾਅਦ ਮੈਂ ਦੱਸਾਂਗਾ। ਉਹ ਕਹਿੰਦੀ ਚੱਲ ਠੀਕ ਹੈ। ਹੁਣ ਇਹ ਉੱਥੇ ਜਾਂਦੇ ਨੇ, ਦਰਗਾਹ ਤੇ ਜਾਂਦੇ ਨੇ, ਲਗਾਤਾਰ ਆਏ ਵੀਰਵਾਰ ਜਾਂਦੇ ਨੇ। ਹੁਣ ਇਹ ਲਗਾਤਾਰ 21 ਵੀਰਵਾਰ ਉੱਥੇ ਜਾਂਦੇ ਨੇ ਤੇ ਅਮਨ ਪ੍ਰੈਗਨੈਂਟ ਹੋ ਜਾਂਦੀ ਹੈ। ਪ੍ਰੈਗਨੈਂਟ ਹੋਣ ਤੋਂ ਬਾਅਦ ਅਮਨ ਬੜੀ ਖੁਸ਼ ਹੁੰਦੀ ਹੈ। ਇਹ ਸਾਰਾ ਕੁਝ ਚੱਲਦਾ ਹੈ ਤੇ ਇਹਨਾਂ ਦੇ ਘਰ ਇੱਕ ਦੋ ਜੁੜਵਾਂ ਬੱਚੇ ਹੁੰਦੇ ਨੇ, ਇੱਕ ਲੜਕਾ ਤੇ ਇੱਕ ਲੜਕੀ। ਅਮਨ ਬਹੁਤ ਖੁਸ਼ ਹੁੰਦੀ ਹੈ ਤੇ ਬਾਜ ਦੇ ਪ੍ਰਤੀ ਇਹਨਾਂ ਦੀ ਇੱਜ਼ਤ ਜਿਹੜੀ ਹੈ ਉਹ ਵੱਧ ਜਾਂਦੀ ਹੈ। ਬਾਜ ਇਹਨਾਂ ਦੇ ਘਰ ਆਉਂਦਾ ਹੈ, ਬਾਜ ਦਾ ਬੜਾ ਧਿਆਨ ਰੱਖਿਆ ਜਾਂਦਾ ਹੈ ਖਾਣ ਪੀਣ ਨੂੰ, ਵੀ ਇਹਨੇ ਸਾਨੂੰ ਰਸਤਾ ਦਿਖਾਇਆ ਤੇ ਸਾਡੇ ਘਰ ਬੱਚਿਆਂ ਦੀ ਜਿਹੜੀ ਖੁਸ਼ੀ ਹੈ ਉਹ ਆਈ ਹੈ। ਖੁਸ਼ੀਆਂ ਮਨਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਪੀਰ ਦੀ ਦਰਗਾਹ ਤੇ ਜਾਇਆ ਜਾਂਦਾ ਹੈ, ਸ਼ੁਕਰੀਆ ਅਦਾ ਕਰਨ ਲਈ ਕਹਿ ਲਈਏ, ਤੇ ਉੱਥੇ ਨਾਲ ਬਾਜ ਵੀ ਜਾਂਦਾ। ਉੱਥੇ ਅਮਨ ਨੂੰ ਕੱਲੀ ਨੂੰ ਦੇਖ ਕੇ ਫਿਰ ਇਹ ਕਹਿੰਦਾ ਵੀ ਤੇਰੀ ਜਿਹੜੀ ਖੁਸ਼ੀ ਸੀ ਉਹ ਤੈਨੂੰ ਮਿਲ ਗਈ ਤੇ ਹੁਣ ਰਸਤਾ ਦਿਖਾਉਣ ਵਾਲੇ ਦੀ ਮੁਰਾਦ ਪੂਰੀ ਕਰਨ ਦਾ ਵੀ ਟਾਈਮ ਆ ਗਿਆ। ਅਮਨ ਕਹਿੰਦੀ ਵੀ ਦੱਸ ਤੇਰੀ ਕੀ ਮੁਰਾਦ ਹੈ? ਇੱਥੇ ਬਾਜ ਨੂੰ ਕਹਿੰਦਾ ਵੀ ਮੇਰੀ ਮੁਰਾਦ ਤੂੰ ਆ, ਮੈਂ ਤੈਨੂੰ ਪਾਣਾ ਚਾਹੁੰਦਾ। ਇੱਕ ਵਾਰ ਅਮਨ ਥੋੜਾ ਘਬਰਾਉਂਦੀ ਹੈ, ਉਹ ਕਹਿੰਦੀ ਵੀ ਇਹ ਨਹੀਂ ਹੋ ਸਕਦਾ। ਉਹ ਕਹਿੰਦਾ ਦੇਖ ਲੈ ਵੀ ਮੈਂ ਰਸਤਾ ਦਿਖਾਇਆ ਸੀ, ਤੂੰ ਕਿਹਾ ਸੀ ਵੀ ਮੈਂ ਤੇਰੀ ਮੁਰਾਦ ਪੂਰੀ ਕਰਾਂਗੀ। ਚਲੋ ਇੱਥੇ ਇੰਨੀ ਕੁ ਗੱਲ ਹੁੰਦੀ ਹੈ, ਵਾਪਸ ਆ ਜਾਂਦੇ ਨੇ। ਹੁਣ ਇਹਨਾਂ ਦੇ ਘਰ ਬਾਜ ਦਾ ਆਉਣਾ ਜਾਣਾ ਸ਼ੁਰੂ ਹੋ ਜਾਂਦਾ। ਇੱਥੇ ਹੀ ਜਸਵਿੰਦਰ ਸਿੰਘ ਸਭ ਤੋਂ ਵੱਡੀ ਗਲਤੀ ਕਰ ਜਾਂਦਾ। ਤੇ ਹੁਣ ਉਹ ਅਕਸਰ ਉਸ ਸਮੇਂ ਆਉਂਦਾ ਸੀ ਜਦੋਂ ਜਸਵਿੰਦਰ ਘਰ ਦੇ ਵਿੱਚ ਨਹੀਂ ਸੀ ਹੁੰਦਾ, ਸੁਰਜੀਤ ਮੰਡੀ ਦੇ ਵਿੱਚ ਹੁੰਦੀ ਸੀ ਤੇ ਅਮਨ ਦੇ ਨਾਲ ਹਰਕਤਾਂ ਕੀਤੀਆਂ ਜਾਂਦੀਆਂ। ਸ਼ੁਰੂ ਸ਼ੁਰੂ ਚ ਅਮਨ ਨੂੰ ਇਹ ਸਾਰਾ ਕੁਝ ਠੀਕ ਨਹੀਂ ਲੱਗਦਾ, ਪਰ ਹੌਲੀ ਹੌਲੀ ਉਹਨੂੰ ਵੀ ਇਹ ਸਾਰਾ ਕੁਝ ਚੰਗਾ ਲੱਗਣ ਲੱਗ ਜਾਂਦਾ। ਉਹਨੂੰ ਫਿਰ ਯਾਦ ਕਰਵਾਇਆ ਜਾਂਦਾ ਬਾਜ ਵੱਲੋਂ ਵੀ ਮੇਰੀ ਮੁਰਾਦ ਪੂਰੀ ਕਰਨ ਦਾ ਤੇਰਾ ਟਾਈਮ ਆ ਗਿਆ। ਉਹ ਹੁਣ ਇਸ ਵਾਸਤੇ ਤਿਆਰ ਤਾਂ ਹੋ ਜਾਂਦੀ ਹੈ, ਪਰ ਹਜੇ ਉਹ ਇਹਨੂੰ ਰੋਕਦੀ ਹੈ। ਕੁਝ ਸਮੇਂ ਬਾਅਦ ਇੱਕ ਦਿਨ ਘਰ ਦੇ ਵਿੱਚ ਕੋਈ ਵੀ ਨਹੀਂ ਹੁੰਦਾ, ਜਿਹੜਾ ਜਸਵਿੰਦਰ ਹੈ ਉਹ ਵੀ ਕਿਤੇ ਗਿਆ ਹੁੰਦਾ ਤੇ ਸੱਸ ਸੁਰਜੀਤ ਕੌਰ ਜਿਹੜੀ ਸੀ ਉਹ ਵੀ ਮੰਡੀ ਦੇ ਵਿੱਚ ਸੀ। ਇੱਥੇ ਅਮਨ ਆਪ ਫੋਨ ਕਰਕੇ ਬਾਜ ਨੂੰ ਬੁਲਾਉਂਦੀ ਹੈ। ਦੋਨੋਂ ਘਰ ਦੇ ਵਿੱਚ ਇਕੱਲੇ ਹੁੰਦੇ ਨੇ। ਫਿਰ ਇਹਨਾਂ ਦੇ ਵਿੱਚ ਉਹ ਸਭ ਹੁੰਦਾ ਜਿਹੜਾ ਨਹੀਂ ਸੀ ਹੋਣਾ ਚਾਹੀਦਾ। ਇੱਕ ਵਿਆਹੀ ਹੋਈ ਔਰਤ ਪਤੀ ਦੇ ਹੁੰਦਿਆਂ ਕਹਿ ਲਈਏ ਵੀ ਰਿਸ਼ਤੇ ਨੂੰ ਕਲੰਕਿਤ ਕਰਦੀ ਹੈ ਤੇ ਉਹ ਸਭ ਕੁਝ ਜੋ ਹੁੰਦਾ ਫਿਰ ਇੱਥੇ ਰੁਕਦਾ ਨਹੀਂ, ਫਿਰ ਇਹ ਲਗਾਤਾਰ ਚੱਲਦਾ। ਹੁਣ ਅਮਨ ਨੂੰ ਬਾਜ਼ ਦੀ ਆਦਤ ਤੇ ਬਾਜ਼ ਨੂੰ ਅਮਨ ਦੀ ਆਦਤ ਪੈ ਚੁੱਕੀ ਸੀ। ਜਿਹੜੀ ਉਹਦੀ ਦੋਸਤੀ ਪਹਿਲਾਂ ਉਹਦੀ ਸੱਸ ਨਾਲ ਸੀ, ਹੁਣ ਨੂੰਹ ਨਾਲ ਸੀ। ਇਹ ਲਗਾਤਾਰ ਇਹਨਾਂ ਦਾ ਸਾਰਾ ਕੁਝ ਚੱਲਦਾ ਰਹਿੰਦਾ। ਹੁਣ ਜਸਵਿੰਦਰ ਨੂੰ ਵੀ ਲੱਗਣ ਲੱਗ ਜਾਂਦਾ ਵੀ ਬਾਜ਼ ਹਮੇਸ਼ਾ ਉਹਦੀ ਗੈਰ ਹਾਜ਼ਰੀ ਦੇ ਵਿੱਚ ਹੀ ਘਰ ਦੇ ਵਿੱਚ ਆਉਂਦਾ। ਉਹ ਰੋਕਦਾ ਅਮਨ ਨੂੰ, ਬਾਜ਼ ਨੂੰ ਵੀ ਕਿਹਾ ਜਾਂਦਾ, ਪਰ ਹੁਣ ਇੱਥੇ ਜਿਹੜੀ ਅਮਨ ਸੀ ਉਹਦਾ ਕਹਿਣਾ ਸੀ ਵੀ ਇਹਦੇ ਕਰਕੇ ਸਾਡੇ ਘਰ ਖੁਸ਼ੀਆਂ ਆਈਆਂ ਨੇ ਤੇ ਤੂੰ ਇਹਨੂੰ ਹੀ ਚੰਗਾ ਮਾੜਾ ਕਹਿ ਰਿਹਾ, ਰੱਬ ਤੋਂ ਡਰ। ਕਈ ਤਰ੍ਹਾਂ ਦੇ ਜਿਵੇਂ ਹੁਣ ਔਰਤਾਂ ਬਲੈਕਮੇਲ ਕਰਦੀਆਂ ਨੇ, ਉਹਨੂੰ ਕੀਤਾ ਜਾਂਦਾ। ਤੇ ਫਿਰ ਅਮਨ ਇੱਕ ਵਾਰੀ ਪ੍ਰੈਗਨੈਂਟ ਹੁੰਦੀ ਹੈ। ਪ੍ਰੈਗਨੈਂਟ ਤੋਂ ਬਾਅਦ ਫਿਰ ਉਹਦੇ ਘਰ ਇੱਕ ਲੜਕੀ ਜਨਮ ਲੈਂਦੀ ਹੈ। ਇਸ ਤੋਂ ਬਾਅਦ ਬਾਜ ਤੇ ਅਮਨ ਆਪਣੀਆਂ ਹਰਕਤਾਂ ਤੋਂ ਬਾਜ ਨਹੀਂ ਆਉਂਦੇ ਤੇ ਇੱਕ ਦਿਨ ਜਸਵਿੰਦਰ ਇਹਨਾਂ ਨੂੰ ਰੰਗੇ ਹੱਥੀਂ ਫੜ ਲੈਂਦਾ। ਜਦੋਂ ਫੜਦਾ, ਬਾਜ ਨੂੰ ਵੀ ਗਾਲਾਂ ਕੱਢ ਕੇ ਉੱਥੋਂ ਭਜਾਇਆ ਜਾਂਦਾ, ਅਮਨ ਨੂੰ ਕੁੱਟਿਆ ਮਾਰਿਆ ਜਾਂਦਾ। ਅਮਨ ਤੇ ਪਾਬੰਦੀਆਂ ਲਾ ਦਿੱਤੀਆਂ ਜਾਂਦੀਆਂ ਨੇ। ਹੁਣ ਇਹ ਪਾਬੰਦੀਆਂ ਅਮਨ ਨੂੰ ਬਰਦਾਸ਼ਤ ਨਹੀਂ ਹੁੰਦੀਆਂ, ਅਮਨ ਆਪਣੇ ਪੇਕੇ ਚਲੀ ਜਾਂਦੀ। ਉਸ ਤੋਂ ਬਾਅਦ ਫਿਰ ਉੱਥੋਂ ਜਸਵਿੰਦਰ ਸਿੰਘ ਇਹਨੂੰ ਲੈ ਕੇ ਆਉਂਦਾ। ਇਹ ਸਾਰਾ ਕੁਝ ਲੜਾਈ ਝਗੜੇ ਇਹਨਾਂ ਦੇ ਚੱਲਦੇ ਰਹਿੰਦੇ ਸੀ ਤੇ ਅਮਨ ਹੁਣ ਬਾਜ ਤੋਂ ਬਿਨਾਂ ਨਹੀਂ ਸੀ ਰਹਿ ਸਕਦੀ। ਫਿਰ ਅਮਨ ਕੀ ਕਰਦੀ ਹੈ, ਬਾਜ ਨਾਲ ਗੱਲ ਕਰਦੀ ਹੈ ਵੀ ਜੇ ਤੂੰ ਮੇਰੇ ਨਾਲ ਰਹਿਣਾ, ਮੇਰੇ ਨੂੰ ਪਿਆਰ ਕਰਦਾ, ਤਾਂ ਤੈਨੂੰ ਜਸਵਿੰਦਰ ਨਾਮ ਦਾ ਰੋੜਾ ਰਸਤੇ ਦੇ ਵਿੱਚੋਂ ਹਟਾਉਣਾ ਪਏਗਾ। ਹੁਣ ਇੱਥੋਂ ਤੱਕ ਇੱਕ ਔਰਤ ਜਿਹੜੀ ਸੀ ਉਹ ਉਤਰ ਚੁੱਕੀ ਸੀ, ਇਸ ਹੱਦ ਤੱਕ ਜਾ ਚੁੱਕੀ ਸੀ। ਫਿਰ ਇਹਨਾਂ ਦੀ ਪਲੈਨਿੰਗ ਬਣਦੀ ਹੈ, ਕਿਉਂਕਿ ਹੁਣ ਇਹਨਾਂ ਦੀ ਇੱਛਾ ਸੀ ਵੀ ਇਹ ਆਪਣੀ ਜ਼ਿੰਦਗੀ ਇਕੱਠੇ ਬਤੀਤ ਕਰਨ। ਤੇ ਫਿਰ ਇੱਕ ਦਿਨ ਬਾਜ ਸ਼ਰਾਬ ਦੀ ਬੋਤਲ ਲੈ ਕੇ ਘਰ ਆਉਂਦਾ। ਇੱਥੇ ਜਸਵਿੰਦਰ ਪਹਿਲਾਂ ਤਾਂ ਕਹਿੰਦਾ ਵੀ ਇੱਥੇ ਕਿਉਂ ਆਇਆ, ਚਲੋ ਹੌਲੀ ਹੌਲੀ ਗੱਲਾਂ ਬਾਤਾਂ ਦੇ ਵਿੱਚ ਲਾ ਕੇ ਤੇ ਉੱਥੇ ਆਉਂਦਾ। ਫਿਰ ਜਸਵਿੰਦਰ ਦਾ ਕਹਿਣਾ ਸੀ ਵੀ ਤੂੰ ਤਾਂ ਸ਼ਰਾਬ ਪੀਂਦਾ ਨਹੀਂ, ਫਿਰ ਸ਼ਰਾਬ ਤੂੰ ਕਹਿੰਦਾ ਵੀ ਠੀਕ ਹੈ, ਤੂੰ ਮੈਨੂੰ ਮਾਫ ਕੀਤਾ, ਇਸ ਖੁਸ਼ੀ ਦੇ ਵਿੱਚ ਲੈ ਕੇ ਆਇਆ, ਅੱਜ ਆਪਣੀ ਇਹ ਆਖਰੀ ਜਿਹੜਾ ਪੈਗ ਹੋਏਗਾ, ਇਹ ਤੋਂ ਬਾਅਦ ਆਪਣੀ ਦੋਸਤੀ ਖਤਮ। ਉੱਥੇ ਬੈਠ ਕੇ ਦੋਨੋਂ ਜਣੇ ਸ਼ਰਾਬ ਪੀਣੀ ਸ਼ੁਰੂ ਕਰਦੇ ਨੇ। ਜਸਵਿੰਦਰ ਉੱਠ ਕੇ ਬਾਥਰੂਮ ਜਾਂਦਾ, ਪਿੱਛੋਂ ਜਿਹੜਾ ਬਾਜ਼ ਸੀ ਨਸ਼ੇ ਦੀਆਂ ਗੋਲੀਆਂ ਜਾਂ ਨੀਂਦ ਦੀਆਂ ਗੋਲੀਆਂ ਕਹਿ ਲਓ, ਉਹਦੇ ਪੈਗ ਦੇ ਵਿੱਚ ਪਾ ਦਿੰਦਾ। ਜਿਵੇਂ ਹੀ ਉਹ ਆ ਕੇ ਪੀਂਦਾ ਤੇ ਉਹ ਇੱਕ ਤਰ੍ਹਾਂ ਨਾਲ ਬੇਹੋਸ਼ੀ ਦੀ ਹਾਲਤ ਦੇ ਵਿੱਚ ਚਲਾ ਜਾਂਦਾ। ਉਸ ਸਮੇਂ ਉਹ ਔਰਤ ਜਿਹਨੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉਹਦੇ ਨਾਲ ਫੇਰੇ ਲਏ ਸੀ, ਉਹਦੇ ਵਾਸਤੇ ਰੱਸੀ ਲੈ ਕੇ ਆਉਂਦੀ ਹੈ। ਉਹ ਰੱਸੀ ਦੇ ਨਾਲ ਦੋਨੋਂ ਜਣੇ ਮਿਲ ਕੇ ਉਹਦਾ ਗਲ ਘੁੱਟਦੇ ਨੇ। ਹੁਣ ਗਲ ਘੁੱਟ ਕੇ ਮਾਰਨ ਤੋਂ ਬਾਅਦ ਕਾਫੀ ਟਾਈਮ ਹੋ ਜਾਂਦਾ, ਇਹਨਾਂ ਨੂੰ ਕਰਦਿਆਂ ਕਰਾਂਦਿਆਂ ਨੂੰ ਤਕਰੀਬਨ 4 ਵੱਜ ਜਾਂਦੇ ਨੇ। 4 ਵਜੇ ਬੋਰੀ ਦੇ ਵਿੱਚ ਪਾ ਕੇ ਫਿਰ ਅਮਨ ਦੀ ਮਦਦ ਦੇ ਨਾਲ ਮੋਟਰਸਾਈਕਲ ਤੇ ਰੱਖ ਕੇ ਇਹਦੀ ਸਲਾਹ ਹੁੰਦੀ ਹੈ ਵੀ ਇਹਨੂੰ ਕਿਤੇ ਦੂਰ ਜਾ ਕੇ ਸਿੱਟ ਆਵੇ, ਜਿੱਥੇ ਇਹਦੀ ਕਿਤੇ ਪਹਿਚਾਣ ਹੀ ਨਾ ਹੋ ਸਕੇ। ਪਰ ਪਿੰਡ ਅਹਾਨ ਖੇੜੀ ਦੇ ਨੇੜੇ ਜਾ ਕੇ ਇੱਕ ਇੱਟ ਦੇ ਉੱਤੇ ਮੋਟਰਸਾਈਕਲ ਚੜ੍ਹਦਾ ਤੇ ਇਹ ਉੱਥੇ ਗਿਰ ਜਾਂਦਾ, ਉਹ ਬੋਰੀ ਵੀ ਗਿਰ ਜਾਂਦੀ ਹੈ। ਬੋਰੀ ਜਦੋਂ ਗਿਰਦੀ ਹੈ ਤਾਂ ਖੁੱਲ੍ਹ ਜਾਂਦੀ ਹੈ, ਲਾਸ਼ ਦਾ ਚਿਹਰਾ ਜਿਹੜਾ ਸੀ ਉਹ ਬਾਹਰ ਨਿਕਲ ਜਾਂਦਾ। ਇਹ ਘਬਰਾ ਜਾਂਦਾ। ਹੁਣ ਇਹਦੇ ਇਕੱਲੇ ਦੀ ਵੱਸ ਦੀ ਗੱਲ ਵੀ ਨਹੀਂ ਸੀ ਉਹ ਬੋਰੀ ਨੂੰ ਚੱਕ ਕੇ ਉੱਤੇ ਰੱਖਣਾ। ਇਹ ਉੱਥੇ ਹੀ ਲਾਸ਼ ਨੂੰ ਛੱਡ ਕੇ ਵਾਪਸ ਆ ਜਾਂਦਾ।
ਫਿਰ ਇੱਥੋਂ ਕਿਸੇ ਵੱਲੋਂ ਦੇਖੀ ਜਾਂਦੀ ਹੈ ਉਹ ਲਾਸ਼। ਲਾਸ਼ ਜਦੋਂ ਦੇਖਦੇ ਨੇ, ਫਿਰ ਪੁਲਿਸ ਪਹੁੰਚਦੀ ਹੈ, ਫਿਰ ਸਾਰਾ ਜਿਹੜਾ ਸੀ ਇਹ ਕੇਸ ਖੁੱਲ੍ਹ ਕੇ ਬਾਹਰ ਆਉਂਦਾ। ਪੁਲਿਸ ਦੋਨਾਂ ਨੂੰ ਗ੍ਰਿਫਤਾਰ ਕਰਕੇ ਫਿਰ ਇਹਨਾਂ ਦੀ ਨਿਸ਼ਾਨਦੇਹੀ ਤੇ ਉਹ ਰੱਸੀ ਬਰਾਮਦ ਕੀਤੀ ਜਾਂਦੀ ਹੈ, ਉਹ ਸ਼ਰਾਬ ਦੀਆਂ ਬੋਤਲਾਂ, ਉਹ ਸਾਰਾ ਕੁਝ ਬਰਾਮਦ ਕੀਤਾ ਜਾਂਦਾ, ਉਹ ਮੋਟਰਸਾਈਕਲ ਬਰਾਮਦ ਕੀਤਾ ਜਾਂਦਾ। ਇਸ ਤੋਂ ਬਾਅਦ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਜੇਲ੍ਹ ਭੇਜਿਆ ਜਾਂਦਾ। ਫਿਰ ਇਹ ਕੇਸ ਚੱਲਦਾ। ਇਸ ਤੋਂ ਬਾਅਦ ਜਿਹੜੇ ਜੱਜ ਸਾਹਿਬ ਹੁੰਦੇ ਨੇ, ਇਹਨਾਂ ਦੋਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਉਂਦੇ ਨੇ। ਜੋ ਕੁਝ ਇਹਨਾਂ ਨੇ ਕੀਤਾ, ਉਹਦਾ ਇਹਨਾਂ ਨੂੰ ਬਣਦਾ ਜਿਹੜਾ ਇਹਨਾਂ ਦੀ ਸਜ਼ਾ ਸੀ, ਉਹ ਇਹਨਾਂ ਨੂੰ ਮਿਲ ਗਈ। ਇਹਨਾਂ ਦੀ ਜ਼ਿੰਦਗੀ ਜਿਹੜੀ ਜੇਲ੍ਹ ਦੇ ਵਿੱਚ। ਪਰ ਪਿੱਛੇ ਜਿਹੜੇ ਤਿੰਨ ਬੱਚੇ ਸੀ, ਜਿਨ੍ਹਾਂ ਪਿੱਛੇ ਅਮਨ ਨੇ ਇੰਨਾ ਕੁਝ ਕੀਤਾ, ਕਿੰਨੀਆਂ ਜਗ੍ਹਾ ਤੇ ਨੱਕ ਮੱਥੇ ਰਗੜੇ, ਉਹ ਤਿੰਨ ਬੱਚੇ ਹੋਏ। ਤਿੰਨ ਬੱਚੇ ਹੋਣ ਤੋਂ ਬਾਅਦ ਐਸੇ ਗਲਤ ਰਾਹ ਤੇ ਤੁਰੀ ਤੇ ਉਹ ਬੱਚਿਆਂ ਦੇ ਪਿਤਾ ਨੂੰ ਹੀ ਆਪ ਆਪਣੇ ਹੱਥੀਂ ਮਾਰਿਆ ਤੇ ਤਿੰਨ ਬੱਚੇ ਫਿਰ ਅਨਾਥ ਹੋ ਜਾਂਦੇ ਨੇ। ਫਿਰ ਉਹ ਤਿੰਨ ਬੱਚਿਆਂ ਦੀ ਪਰਵਰਿਸ਼ ਇੱਕ ਵਾਰੀ ਵਿਧਵਾ ਔਰਤ ਸਰਜੀਤ ਕੌਰ ਕਰਦੀ ਹੈ। ਹੁਣ ਸਰਜੀਤ ਕੌਰ ਨੇ ਕਿਸੇ ਟਾਈਮ ਬਾਜ਼ ਦੇ ਨਾਲ ਦੋਸਤੀ ਰੱਖੀ। ਉਹ ਬਾਜ਼ ਇਹਨਾਂ ਦੇ ਘਰ ਐਸਾ ਵੜਿਆ, ਉਹ ਇਹਨੇ ਇਹਨਾਂ ਦਾ ਘਰ ਹੀ ਤਬਾਹ ਕਰਤਾ। ਸਰਜੀਤ ਕੌਰ ਨੂੰ ਉਹਦੇ ਦੋਸਤੀ ਦੀ ਕੀਮਤ ਆਪਣੇ ਪੁੱਤਰ ਦੇ ਰੂਪ ਦੇ ਵਿੱਚ ਚੁਕਾਣੀ ਪਈ। ਤੇ ਇੱਕ ਵਾਰ ਫਿਰ ਉਹ ਬਜ਼ੁਰਗ ਹੋ ਚੁੱਕੀ ਔਰਤ ਆਪਣੇ ਪੋਤੇ ਤੇ ਪੋਤੀਆਂ ਦੀ ਪਰਵਰਿਸ਼ ਕਰਦੀ ਹੈ ਤੇ ਇਹਨਾਂ ਨੂੰ ਇਹਨਾਂ ਦੇ ਬਣਦੇ ਦੀ ਸਜ਼ਾ ਮਿਲਦੀ ਹੈ। ਔਰਤ ਜਦੋਂ ਗਲਤ ਰਾਹ ਤੇ ਤੁਰ ਪਏ ਤਾਂ ਉਹਨੂੰ ਵਾਪਸ ਮੋੜਨਾ ਬਹੁਤ ਔਖਾ ਹੈ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।